ਕਿਹੜੀ ਗੁੜੀ ਆਉਂਦੀ ਹੈ ਗੱਈ ਦਸਤੀ ਵਾਲੇ ਦਸਮੁਕਰ ਲੰਗਰ ਕਾਲੋ ਕਰਾਉਣਾ ਲੰਗਰ ਕਰਾਉਣਾ ਨਹੀਂ ਨਹੀਂ ਕੋਈ ਦਸਤੀ ਆ ਨਹੀਂ ਦਸਤੀ ਜੀ ਬਾਬਾ 10 ਵਜੇ ਚਲਾਇਆ ਸੀ ਹਲੇ ਹੋ ਜਾਂਦੀ ਹੈ ਬਾਟੇ ਪਰ ਲੰਗਰ ਉਹ ਤੇ ਗੱਲ ਕਰੀ ਆ ਉਹ ਬਾਟੇ ਚ ਚਲੋ ਕੋਈ ਨਾ ਜੀ ਆਪਾਂ ਲੰਗਰ ਖੁੱਲਿਆਗਾ ਭਈ ਉਹ ਲੈ ਵੰਡਦੇ ਆਪਾਂ ਕੇਲੇ ਦੇ ਵੰਡੇ ਮਾਤਰੀ ਪੂਰੇ ਐ ਤਾਂ ਫਸੇ ਤੇ ਲੈ ਲੇਗੇ ਤੇ ਹੁਣ ਚਾਹ ਚਾਹ ਮੰਜ ਘਰੇ ਵੀਰ ਮੈਂ ਕੀ ਆ ਗਈ ਮਾਹਾਂ ਹੱਥ ਲੱਗ ਗਿਆ ਸਾਡੇ ਆਪੇ ਇੱਕ ਵਾਰ ਲਈ ਕਿੰਨਾ ਹਾਏ ਹਾਏ ਕਿਹਦੇ ਮੈਂ ਇਹ ਜੀ ਮੇਰਾ 150 ਵਾਲਾ ਪਰਸ ਪਰਸਨੈਲਿਟੀ ਵਾਲਾ ਹਾਂ ਹਾਂ ਇਹ ਨਹੀਂ ਪਰਸਨੈਲਿਟੀ ਪਰ ਜੀ ਮੈਂ ਇੱਕ ਬੰਗ ਜਾਈ ਦਾ ਥੋੜੀ ਜਿਹੀ ਪਰਸਨੈਲਿਟੀ ਹੋਣੀ ਚਾਹੀਦੀ ਇਹ ਇੱਕ ਪੈਸੇ ਮਾਲ ਹੁੰਦਾ ਬਈ ਨਹੀਂ ਕਿੰਨਾ ਦੀ 150 ਨੇ ਦੋਲਦੀ ਹੈ ਨਹੀਂ ਇਹ ਤਾਂ ਬੈਂਕ ਜੀ ਦਾ ਆਪਣਾ ਹੈ ਨਹੀਂ ਕੋਈ ਨਹੀਂ ਕਰਦੇ ਅੱਛਾ ਬੈਂਕ ਕਰਦੇ ਹੁਣ ਜਾਵਾਂਗੇ ਪਰ ਥੋੜੀਆਂ ਜਿਹਾ ਬਣਾਵਾਂਗੇ ਹੋਰ ਬੱਗੂ ਦੇ ਵਲੋਗ ਕਰਦੇ ਆਂ ਆਪਾਂ ਮੈਂ ਕਾਮ ਨਹੀਂ ਕਰਦਾ